ਤੇ ਵੱਡੀ ਖਬਰ ਤਿੰਨ ਲਾਪਤਾ ਕੁੜੀਆਂ ਨਾਲ ਜੁੜੀ ਹੋਈ ਹੈ। ਤਰਨਤਾਰਨ ਦੇ ਪਿੰਡ ਭੈਣੀ ਮੱਸਾ ਸਿੰਘ ਦੀਆਂ ਤਿੰਨ ਨਾਬਾਲਿਗ ਕੁੜੀਆਂ, ਜੋ ਕਿ ਪਿੰਡ ਦੇ ਹੀ ਮਿਡਲ ਸਕੂਲ 'ਚ ਪੜ੍ਹਦੀਆਂ ਸੀ, ਉਹ ਸਕੂਲ ਤੋਂ ਛੁੱਟੀ ਲੈ ਕੇ ਲਾਪਤਾ ਹੋ ਗਈਆਂ ਸੀ। ਨੌਂ ਮਈ ਨੂੰ ਤਿੰਨੋਂ ਸਕੂਲ ਤੋਂ ਛੁੱਟੀ ਲੈ ਕੇ ਘਰ ਗਈਆਂ, ਪਰ ਘਰ ਨਹੀਂ ਪਹੁੰਚੀਆਂ, ਜਿਸ ਤੋਂ ਬਾਅਦ ਉਹ ਲਾਪਤਾ ਹੋ ਗਈਆਂ ਸੀ ਅਤੇ ਉਹਨਾਂ ਦੇ ਮਾਪੇ ਅਤੇ ਪੁਲਿਸ ਲਗਾਤਾਰ ਇਹਨਾਂ ਦੀ ਭਾਲ ਵਿੱਚ ਲੱਗੀ ਹੋਈ ਸੀ। ਪਰ ਹੁਣ ਪੁਲਿਸ ਨੇ ਤਿੰਨਾਂ ਨੂੰ ਭਿੱਖੀਵਿੰਡ ਤੋਂ ਬਰਾਮਦ ਕੀਤਾ ਹੈ। ਪੁਲਿਸ ਮੁਤਾਬਕ ਤਿੰਨੋਂ ਛੁੱਟੀ ਤੋਂ ਬਾਅਦ ਪਲਾਨ ਬਣਾ ਕੇ ਦਰਬਾਰ ਸਾਹਿਬ ਚਲੀਆਂ ਗਈਆਂ ਸੀ ਅਤੇ ਹੁਣ ਦੋ ਰਾਤਾਂ ਦਰਬਾਰ ਸਾਹਿਬ ਕੱਟਣ ਤੋਂ ਬਾਅਦ ਜਦੋਂ ਉਹ ਆਪਣੇ ਨਾਨਕੇ ਪਿੰਡ ਜਾ ਰਹੀਆਂ ਸੀ ਤਾਂ ਪੁਲਿਸ ਨੇ ਉਹਨਾਂ ਨੂੰ ਬਰਾਮਦ ਕਰ ਲਿਆ।
ਦੇਖੋ, ਇਹ ਤਿੰਨ ਬੱਚੀਆਂ ਨੇ ਜੀ, ਬੇਬੀ, ਗੀਤਾ ਤੇ ਜੈਸਮੀਨ। ਜੇ ਤੁਸੀਂ ਤਿੰਨਾਂ ਦੀ ਉਮਰ ਵੇਖੋਗੇ ਤੇ ਗਿਆਰਾਂ ਤੋਂ ਬਾਰਾਂ ਸਾਲ ਦੇ ਕਰੀਬ ਹੈ। ਇਹਨਾਂ ਆਪਣੇ ਸਕੂਲ ਟੀਚਰ ਨੂੰ ਐਪਲੀਕੇਸ਼ਨ ਦਿੱਤੀ ਕਿ ਸਾਨੂੰ ਦੁਪਹਿਰ ਤੋਂ ਬਾਅਦ ਜ਼ਰੂਰੀ ਕੰਮ ਹੈ ਤੇ ਸਾਨੂੰ ਜਾਣ ਦੀ ਆਗਿਆ ਦਿੱਤੀ ਜਾਵੇ, ਤੇ ਸਕੂਲ ਵਾਲਿਆਂ ਨੇ ਵੀ ਇਹਨਾਂ ਨੂੰ ਐਪਲੀਕੇਸ਼ਨ ਲੈ ਕੇ ਤੇ ਅਲਾਉ ਕਰ ਦਿੱਤਾ ਜਾਣ ਵਾਸਤੇ। ਪਰੰਤੂ ਇਹਨਾਂ ਨੇ ਤਿੰਨਾਂ ਜਣੀਆਂ ਨੇ ਸਲਾਹ ਬਣਾਈ ਸੀ ਕਿ ਅਸੀਂ ਦਰਬਾਰ ਸਾਹਿਬ ਜਾਣਾ। ਸੋ ਜਦੋਂ ਇਹ ਸ਼ਾਮ ਨੂੰ ਘਰ ਨਹੀਂ ਗਈਆਂ, ਬੇਸਿਕਲੀ ਇਹ ਗਰੀਬ ਪਰਿਵਾਰ ਨੇ, ਮਜ਼ਦੂਰ ਪਰਿਵਾਰ ਨੇ, ਜਦੋਂ ਸ਼ਾਮ ਨੂੰ ਇਹਨਾਂ ਨੇ ਵੇਖਿਆ ਬੱਚੀਆਂ ਘਰ ਨਹੀਂ ਆਈਆਂ, ਆਪਣੇ ਤੌਰ ਤੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਇਹਨਾਂ ਦੀ ਭਾਲ ਕਰਦੇ ਰਹੇ, ਲੱਭਦੇ ਰਹੇ ਤੇ ਅਗਲੇ ਦਿਨ ਇਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ, ਜਿਸ ਸੰਬੰਧੀ ਅਸੀਂ ਤੁਰੰਤ ਕੇਸ ਰਜਿਸਟਰ ਕਰਕੇ ਸੀਸੀਟੀਵੀ ਕੈਮਰੇ ਤੇ ਟੈਕਨੀਕਲ ਤਰੀਕਿਆਂ ਦੇ ਨਾਲ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ। ਸੋ ਜਦੋਂ ਅਸੀਂ ਇਹਨਾਂ ਨੂੰ ਚੈੱਕ ਕਰਦੇ ਕਰਦੇ ਆਪਣਾ ਪੌਵਿੰਡ ਗੁਰਦੁਆਰਾ ਸਾਹਿਬ ਦੇ ਕੈਮਰੇ ਚੈੱਕ ਕੀਤੇ ਤੇ ਉੱਥੇ ਇਹ ਤਿੰਨੇ ਜਣੀਆਂ ਸਾਨੂੰ ਜਿਹੜੀਆਂ ਟਰੈਕ ਹੋਈਆਂ। ਉਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਦੇ ਜਿਹੜੇ ਕੈਮਰੇ ਚੈੱਕ ਕਰਾਏ ਗਏ, ਉਹਦੇ ਵਿੱਚ ਵੀ ਟਰੈਕ ਹੋਈਆਂ ਤੇ ਕੱਲ ਇਹ ਅਹ, ਭਿੱਖੀਵਿੰਡ ਬੱਸ ਸਟੈਂਡ ਤੋਂ ਅਸੀਂ ਜਿਹੜੀਆਂ ਇਹ ਬਰਾਮਦ ਕਰ ਲਈਆਂ। ਕੱਲ ਇਹ ਮਤਲਬ ਕਿ ਆਪਸ ਵਿੱਚ ਸਲਾਹ ਕਰਕੇ ਇੱਕ ਜਣੀ ਦੇ ਨਾਨਕੇ ਘਰ ਜਾ ਰਹੀਆਂ ਸੀ। ਸੋ ਜਿਹੜੀਆਂ ਲੜਕੀਆਂ ਰਿਕਵਰ ਹੋ ਚੁੱਕੀਆਂ ਨੇ, ਅਸੀਂ ਮਾਪਿਆਂ ਦੇ ਹੈਂਡਓਵਰ ਕਰ ਦਿੱਤੀਆਂ ਨੇ। ਤੇ ਮੈਂ ਇੱਥੇ ਮਾਪਿਆਂ ਨੂੰ ਵੀ ਇਹੋ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਥੋੜਾ ਬਹੁਤਾ ਉਹਨਾਂ ਨਾਲ ਟਾਈਮ ਸਪੈਂਡ ਕਰਨ, ਉਹਨਾਂ ਦੀ ਗੱਲਬਾਤ ਸੁਣਨ, ਤਾਂ ਕਿ ਜਿਹੜੇ ਇਦਾਂ ਦੇ ਛੋਟੀ ਉਮਰ ਦੇ ਵਿੱਚ ਬੱਚੇ ਆ, ਉਹ ਇਸ ਤਰ੍ਹਾਂ ਦੇ ਸਟੈਪ ਨਾ ਲੈਣ ਤੇ ਉਹਨਾਂ ਦਾ ਧਿਆਨ ਰੱਖਣ। ਤੇ ਮੈਂ ਸਕੂਲ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਅੱਜ ਦੀ ਤਰੀਕ ਦੇ ਵਿੱਚ ਅਹ, ਸਾਰੇ ਲੋਕਾਂ ਦੇ ਕੋਲ ਜਿਹੜੇ ਮੋਬਾਈਲ ਫੋਨ ਨੇ ਤੇ ਬੱਚਿਆਂ ਦੇ ਜਿਹੜੇ ਮੋਬਾਈਲ ਫੋਨ ਆ, ਉਹ ਟੀਚਰ ਵੀ ਜਿਹੜੇ ਆ ਮੇਨਟੇਨ ਕਰਨ। ਜੇ ਕੋਈ ਇਸ ਤਰ੍ਹਾਂ ਬੱਚਾ ਜਾਂ ਬੱਚੀ ਹਾਫ ਟਾਈਮ ਦੇ ਵਿੱਚ ਜਾਂਦੇ ਤੇ ਘੱਟੋ ਘੱਟ ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮੇਸ਼ਨ ਜ਼ਰੂਰ ਦੇਣ ਜਾਂ ਉਹਨਾਂ ਕੋਲ ਆਗਿਆ ਜ਼ਰੂਰ ਲੈਣ। ਤੇ ਇਸ ਤਰ੍ਹਾਂ ਬੱਚਿਆਂ ਵੱਲੋਂ ਐਪਲੀਕੇਸ਼ਨਾਂ ਲੈ ਕੇ ਤੇ ਉਹਨਾਂ ਨੂੰ ਭੇਜ ਦੇਣਾ ਜਿਹੜਾ, ਉਹ ਇਸ ਐਪੀਸੋਡ ਤੋਂ ਜਾਪਦਾ ਵੀ ਇਹ ਦਰੁਸਤ ਨਹੀਂ ਹੈ। ਸਕੂਲ ਨੂੰ ਵੀ ਆਪਣੀ ਜ਼ਿੰਮੇਵਾਰੀ ਚੁੱਕਣੀ ਪਵੇਗੀ ਤੇ ਮਾਪਿਆਂ ਨੂੰ ਵੀ ਆਪਣੀ ਜ਼ਿੰਮੇਵਾਰੀ ਚੁੱਕਣੀ ਪਵੇਗੀ। ਤੇ ਪੁਲਿਸ ਨੇ ਬੜੀ ਮਿਹਨਤ ਕਰਕੇ ਐਸਐਚਓ ਤੇ ਉਹਨਾਂ ਦੀ ਟੀਮ ਲਗਾਤਾਰ ਤਿੰਨ ਦਿਨ ਨਹੀਂ ਸੁੱਤੀ, ਨਾ ਦਿਨੇ ਨਾ ਰਾਤ। ਪੇਰੈਂਟਸ ਨੂੰ ਨਾਲ ਲੈ ਕੇ ਹਰ ਇੱਕ ਤਰੀਕੇ ਨਾਲ, ਚਾਹੇ ਉਹ ਕੈਮਰੇ ਵੇਖਣੇ, ਚਾਹੇ ਉਹ ਟੈਕਨੀਕਲ ਤਰੀਕੇ ਨਾਲ ਦੇਖਣੇ, ਚਾਹੇ ਉਹ ਰਿਸ਼ਤੇਦਾਰਾਂ ਦੀ ਭਾਲ ਕਰਨੀ, ਕਿਉਂਕਿ ਇਹ ਬੱਚੀਆਂ ਜਿਹੜੀਆਂ ਬਹੁਤ ਛੋਟੀ ਉਮਰ ਦੀਆਂ ਸੀ ਤੇ ਜੇ ਬਾਹਰ ਦੁਨੀਆ ਦੀ ਗੱਲ ਕਰੀਏ ਤੇ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ। ਸੋ ਜਿਹੜੀਆਂ ਲੜਕੀਆਂ ਉਹ ਪੀਸਫੁਲੀ ਅਸੀਂ ਰਿਕਵਰ ਕਰਕੇ ਤੇ ਮਾਪਿਆਂ ਦੇ ਹਵਾਲੇ ਕਰ।
ਤੇ ਪਰਿਵਾਰ ਨੇ ਥਾਣਾ ਖਾਲੜਾ ਦੀ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਬੀਤੇ ਨੌਂ ਮਈ ਨੂੰ ਉਹਨਾਂ ਦੀਆਂ ਬਾਰਾਂ ਤੋਂ ਤੇਰਾਂ ਸਾਲ ਦੀਆਂ ਤਿੰਨ ਕੁੜੀਆਂ ਸਕੂਲ ਤੋਂ ਅਚਾਨਕ ਲਾਪਤਾ ਹੋ ਗਈਆਂ ਸੀ, ਜਿਨ੍ਹਾਂ ਦੀ ਕਿ ਉਹਨਾਂ ਵੱਲੋਂ ਭਾਲ ਕੀਤੀ ਗਈ ਪਰ ਉਹ ਨਾ ਮਿਲੀਆਂ, ਜਿਸ ਤੋਂ ਬਾਅਦ ਉਹ ਪੁਲਿਸ ਕੋਲ ਪਹੁੰਚੇ ਅਤੇ ਸ਼ਿਕਾਇਤ ਦਰਜ ਕਰਵਾਈ। ਪਰ ਨੌਂ ਮਈ ਤੋਂ ਇਹ ਕੁੜੀਆਂ ਲਗਾਤਾਰ ਲਾਪਤਾ ਚੱਲ ਰਹੀਆਂ ਸੀ, ਜਿਨ੍ਹਾਂ ਨੂੰ ਕਿ ਹੁਣ ਪੁਲਿਸ ਨੇ ਬਰਾਮਦ ਕਰਕੇ ਮਾਪਿਆਂ ਦੇ ਹਵਾਲੇ ਕੀਤਾ ਹੈ। ਪੁਲਿਸ ਨੇ ਤਿੰਨਾਂ ਨੂੰ ਅਦਾਲਤ 'ਚ ਪੇਸ਼ ਕੀਤਾ, ਤਿੰਨਾਂ ਦੇ ਬਿਆਨ ਦਵਾਏ ਅਤੇ ਉਸ ਤੋਂ ਬਾਅਦ ਇਹਨਾਂ ਤਿੰਨਾਂ ਬੱਚਿਆਂ ਨੂੰ ਮਾਪਿਆਂ ਦੇ ਹਵਾਲੇ ਕਰ ਦਿੱਤਾ। ਉਧਰ ਬੱਚਿਆਂ ਦੇ ਮਾਪਿਆਂ ਨੇ ਪੁਲਿਸ ਦਾ ਧੰਨਵਾਦ ਕੀਤਾ ਤੇ ਕਿਹਾ ਹੈ ਕਿ ਪੁਲਿਸ ਨੇ ਇਸ ਜਾਂਚ ਵਿੱਚ ਉਹਨਾਂ ਦਾ ਪੂਰਾ ਸਹਿਯੋਗ ਕੀਤਾ ਹੈ ਅਤੇ ਕੁੜੀਆਂ ਨੂੰ ਸਹੀ ਸਲਾਮਤ ਲੱਭ ਕੇ ਉਹਨਾਂ ਦੇ ਹਵਾਲੇ ਕਰ ਦਿੱਤਾ ਹੈ।
ਸਾਡੀਆਂ ਬੱਚੀਆਂ ਅੱਜ ਐਸਐਚਓ ਸਾਹਿਬ ਨੇ ਸਾਡੇ ਹਵਾਲੇ ਕਰ ਦਿੱਤੀਆਂ। ਸਾਡੀ ਬਹੁਤ ਜ਼ਿਆਦਾ ਮਦਦ, ਸਹਿਯੋਗ ਪੁਲਿਸ ਮੁਲਾਜ਼ਮਾਂ ਨੇ ਸਾਰਿਆਂ ਨੇ ਰਲ ਕੇ ਨਾਲ ਹੋਰ ਸਾਥੀਆਂ ਨੇ।
ਤਾਂ ਜਾਣਕਾਰੀ ਮੁਤਾਬਕ ਤਿੰਨੋਂ ਕੁੜੀਆਂ ਨੇ ਛੁੱਟੀ ਲੈਣ ਲਈ ਪ੍ਰਿੰਸੀਪਲ ਨੂੰ ਅਰਜ਼ੀਆਂ ਦਿੱਤੀਆਂ, ਜਿਨ੍ਹਾਂ ਵਿੱਚੋਂ ਦੋ ਅਰਜ਼ੀਆਂ ਇੱਕੋ ਹੀ ਕੁੜੀ ਵੱਲੋਂ ਲਿਖੀਆਂ ਗਈਆਂ ਸੀ, ਜਦਕਿ ਇੱਕ ਲੜਕੀ ਵੱਲੋਂ ਵੱਖਰੀ ਅਰਜ਼ੀ ਲਿਖੀ ਗਈ। ਲੜਕੀਆਂ ਕੋਲ ਨਾ ਹੀ ਕੋਈ ਫੋਨ ਸੀ ਅਤੇ ਨਾ ਹੀ ਮਾਪਿਆਂ ਨੂੰ ਕਿਸੇ ਉੱਪਰ ਸ਼ੱਕ ਸੀ ਕਿ ਕੋਈ ਉਹਨਾਂ ਨਾਲ ਅਜਿਹੀ ਘਟਨਾ ਕਰ ਸਕਦਾ ਹੈ, ਪਰ ਇਸ ਦੇ ਬਾਵਜੂਦ ਵੀ ਮਾਪਿਆਂ ਨੇ ਪੁਲਿਸ ਨੂੰ ਇਤਲਾਹ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰਕੇ ਬੱਚਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਸੀ ਅਤੇ ਅੱਜ ਕਰੀਬ ਪੰਜ ਦਿਨ ਬਾਅਦ ਬੱਚਿਆਂ ਨੂੰ ਸਹੀ ਸਲਾਮਤ ਲੱਭ ਲਿਆ ਗਿਆ ਹੈ। ਪੁਲਿਸ ਮੁਤਾਬਕ ਤਿੰਨੋਂ ਦਰਬਾਰ ਸਾਹਿਬ ਚਲੀਆਂ ਗਈਆਂ ਸੀ, ਜਿਸ ਤੋਂ ਬਾਅਦ ਹੁਣ ਜਦੋਂ ਉਹ ਆਪਣੇ ਨਾਨਕੇ ਪਿੰਡ ਜਾ ਰਹੀਆਂ ਸੀ ਤਾਂ ਉਹਨਾਂ ਨੂੰ ਭਿੱਖੀ ਪਿੰਡ ਦੇ ਬੱਸ ਸਟੈਂਡ ਤੋਂ ਬਰਾਮਦ ਕੀਤਾ ਗਿਆ। Bureau report, Central Punjab T V.